ਜੈ ਸ਼੍ਰੀ ਰਾਮ।
जय श्री राम। बोलो सियापति रामचंद्र भगवान की जय। तो सभी को सूचित किया जाता है कि श्री राम नवमी के उपलक्ष्य में विशाल शोभा यात्रा शिवसेना अखंड भारत व हिंदू संघ की ओर से 4 ਅਪ੍ਰੈਲ 2025 शुक्रवार को दोपहर ठीक 3 बजे मौनी बाबा मंदिर से, दाना मंडी से प्रारंभ होगी। तो सभी से निवेदन है कि सभी ज़्यादा से ज़्यादा अपनी संख्या में पहुंच करके शोभा यात्रा को सफल बनाएं। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ
ਦਰਬਾਰ ਕੀ ਜੈ।
ਬੋਲੋ ਸਿਆ
ਅਕਾਲ ਜੀ, ਜੈ ਸ਼੍ਰੀ ਰਾਮ। ਫਗਵਾੜਾ ਵਿੱਚ ਵਿਸ਼ਵ ਹਿੰਦੂ ਸੰਘ ਦੇ ਵੱਲੋਂ ਜਿਹੜਾ 4 ਤਰੀਕ ਨੂੰ ਇੱਕ ਮਹਾ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਮੈਂ ਸਾਰੇ ਕਮੇਟੀ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਹੱਥ ਬੰਨ੍ਹਿਆ ਬੇਨਤੀ ਕਰਦਾ ਕਿ ਆਓ ਰਲ ਕੇ ਆਪਾਂ ਪ੍ਰਭੂ ਰਾਮ ਦੇ ਜਿਹੜੇ ਸ਼ਾਨ ਦੇ ਵਿੱਚ ਜਿਹੜੀ ਕੱਢੀ ਜਾ ਰਹੀ ਸ਼ੋਭਾ ਯਾਤਰਾ ਦੇ ਵਿੱਚ ਰਲ ਕੇ ਸਾਰੇ ਇਕੱਤਰ ਹੋਈਏ। ਤੇ ਸਾਰੇ ਮੈਂਬਰਾਂ ਨੂੰ ਮੈਂ ਜਿਹੜੇ ਇੰਨਾ ਉਪਰਾਲਾ ਕਰਨ ਜਾ ਰਹੇ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਫਗਵਾੜਾ ਦੇ ਸਮੂਹ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਭਗਵਾਨ ਸ਼੍ਰੀ ਰਾਮ ਨੌਮੀ ਦੇ ਉਹਨਾਂ ਦੇ ਉਪਲਕਸ਼ ਦੇ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਆ, ਸ਼ਿਵ ਸੈਨਾ ਅਖੰਡ ਭਾਰਤ ਵਿਸ਼ਵ ਹਿੰਦੂ ਸੰਘ ਦੇ ਵੱਲੋਂ 4 ਅਪ੍ਰੈਲ 2025 ਦਿਨ ਸ਼ੁੱਕਰਵਾਰ ਨੂੰ ਦੁਪਹਿਰ ਬਾਅਦ ਠੀਕ 3 ਵਜੇ ਮੋਨੀ ਬਾਬਾ ਮੰਦਿਰ ਦਾਣਾ ਮੰਡੀ ਫਗਵਾੜਾ ਤੋਂ ਆਰੰਭ ਕੀਤੀ ਜਾ ਰਹੀ ਆ। ਸਮੂਹ ਸੰਗਤ ਨੂੰ ਬੇਨਤੀ ਆ ਕਿ ਆਓ ਆਪਾਂ ਇਸ ਸ਼ੁਭ ਅਵਸਰ ਦੇ ਉੱਪਰ ਭਗਵਾਨ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਲਈਏ ਔਰ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰੀਏ। ਔਰ ਮੈਂ ਸਭਾ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਜਿਹੜੇ ਸਮੂਹ ਫਗਵਾੜਾ ਨੂੰ ਇੱਕ ਚੰਗੇ ਨੇਕ ਉਪਰਾਲੇ ਦੇ ਨਾਲ ਜੋੜਦੇ ਆ ਔਰ ਸਮੇਂ-ਸਮੇਂ ਅਨੁਸਾਰ ਇਹ ਜਿਹੜੀ ਸਾਡੀ ਸਭਾ ਵਾ, ਸ਼ਿਵ ਸੈਨਾ ਅਖੰਡ ਭਾਰਤ ਵ ਵਿਸ਼ਵ ਹਿੰਦੂ ਸੰਘ, ਇਹ ਬਹੁਤ ਹੀ ਨਾਈਸ ਪਰਸਨ ਹੈਗੇ ਆ। ਔਰ ਇਹ ਜਿਹੜੇ ਲੋਕ ਹੈ, ਨੇਹਰਾ ਸਾਹਿਬ ਔਰ ਸਾਡੀ ਸਾਰੀ ਟੀਮ, ਮੈਂ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ ਕਿ ਇੱਕ ਨਿਮਾਣੇ ਜਿਹੇ ਨੂੰ ਇਹ ਇੱਕ ਪੱਤਰ ਦੇਣ ਆਏ ਆ, ਨਿਮੰਤਰਣ ਦੇਣ ਆਏ ਆ। ਔਰ ਮੈਂ ਭਗਵਾਨ ਸ਼੍ਰੀ ਰਾਮ ਜੀ ਅੱਗੇ ਬੇਨਤੀ ਕਰਾਂਗਾ ਕਿ ਹੇ ਪ੍ਰਭੂ, ਸਾਰੀ ਦੁਨੀਆ ਦਾ ਪਾਰ ਉਤਾਰਾ ਕਰਿਓ, ਸਭ ਦੇ ਘਰ ਵਿੱਚ ਖੁਸ਼ੀਆਂ ਹੋਣ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸ਼ਿਵ ਸੈਨਾ ਅਖੰਡ ਭਾਰਤ ਵਿਸ਼ਵ ਹਿੰਦੂ ਸੰਘ ਦੇ ਵੱਲੋਂ 4 ਅਪ੍ਰੈਲ 2025 ਸ਼ੁੱਕਰਵਾਰ ਨੂੰ ਦੁਪਹਿਰ ਠੀਕ 3 ਵਜੇ ਮੋਨੀ ਬਾਬਾ ਮੰਦਿਰ ਦਾਣਾ ਮੰਡੀ ਫਗਵਾੜਾ ਤੋਂ ਸ਼ੁਰੂ ਹੋ ਕੇ ਸਾਰੇ ਸ਼ਹਿਰ ਦੀ ਪਰਿਕਰਮਾ ਕਰਕੇ ਦੁਬਾਰਾ ਮੋਨੀ ਬਾਬਾ ਮੰਦਿਰ ਕੋ ਆ ਕੇ ਇਹਦਾ ਸ਼ੁਭ ਆਰੰਭ ਤੇ ਸੰਪੂਰਨ ਮੰਡੀ ਚੱਕ ਕੀਤੀ ਜਾਵੇਗੀ। ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਜਿੰਨੇ ਵੀ ਹਿੰਦੂ ਸੰਘ ਹੈਗੇ ਆ, ਸਾਰੇ ਹਮ ਹਮਾ ਕੇ ਇਸ ਯਾਤਰਾ 'ਚ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਅਸੀਂ ਤੁਹਾਡਾ ਉੱਥੇ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹਾਂ ਤੇ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਸ਼ੋਭਾ ਯਾਤਰਾ ਜ਼ਰੂਰ ਆਓ ਅਤੇ ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਹਿਲਾਂ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਬਹੁਤ ਹੀ ਸਾਡਾ ਪਵਿੱਤਰ ਦਿਹਾੜਾ ਸ਼੍ਰੀ ਰਾਮ ਨੌਮੀ ਸ਼ੋਭਾ ਯਾਤਰਾ, ਜਿਹੜੀ ਕਿ ਫਗਵਾੜਾ ਤੇ ਸ਼ਹਿਰ ਵਾਸੀਆਂ ਵੱਲੋਂ 4 ਅਪ੍ਰੈਲ ਨੂੰ ਸ਼ੁੱਕਰਵਾਰ ਨੂੰ ਦੁਪਹਿਰ ਬਾਅਦ ਠੀਕ 3 ਵਜੇ ਸ਼੍ਰੀ ਮੌਨੀ ਬਾਬਾ ਮੰਦਿਰ ਦਾਣਾ ਮੰਡੀ ਫਗਵਾੜਾ ਤੋਂ ਆਰੰਭ ਹੋਣੀ ਆ ਔਰ ਉਸ ਦੇ ਵਿੱਚ ਸਮੂਹ ਸ਼ਹਿਰ ਨਿਵਾਸੀਆਂ ਨੂੰ, ਪਿੰਡਾਂ ਵਾਲਿਆਂ ਨੂੰ ਮੈਂ ਅਪੀਲ ਕਰਦਾ, ਬੇਨਤੀ ਕਰਦਾ ਕਿ ਆਪਾਂ ਵੱਧ ਤੋਂ ਵੱਧ ਸੰਗਤ ਲੈ ਕੇ ਇਹ ਸ਼ੋਭਾ ਯਾਤਰਾ ਦਾ ਹਿੱਸਾ ਬਣੀਏ, ਤਾਂ ਜੋ ਜਿਹੜੇ ਆਪਣੇ ਬੱਚੇ ਆ ਉਹਨਾਂ ਨੂੰ ਪਤਾ ਲੱਗ ਸਕੇ ਕਿ ਸ਼੍ਰੀ ਪ੍ਰਭੂ ਸ਼੍ਰੀ ਰਾਮ ਜੀ ਦਾ, ਸਾਡੇ ਦੇਵਤਿਆਂ ਦਾ, ਮਹਾਂਪੁਰਖਾਂ ਦਾ, ਗੁਰੂਆਂ ਪੀਰਾਂ ਦਾ ਕੀ ਇਤਿਹਾਸ ਆ। ਆਪਾਂ ਉਹਨਾਂ ਨੂੰ ਆਪਣੇ ਧਰਮ ਦੇ ਨਾਲ ਜੋੜੀਏ ਤਾਂ ਜਿਹੜੇ ਅੱਜ ਧਰਮ ਪਰਿਵਰਤਨ ਹੋ ਰਿਹਾ ਉਸ ਦੇ ਉੱਪਰ ਰੋਕ ਲੱਗ ਸਕੇ ਤੇ ਜਿਹੜੇ ਸ਼੍ਰੀ ਰਾਮ ਭਗਤ ਆ ਉਹ ਵੱਧ ਤੋਂ ਵੱਧ ਚੜ੍ਹ ਕੇ ਇਸ ਸ਼ੋਭਾ ਯਾਤਰਾ ਦਾ ਹਿੱਸਾ ਬਣਨ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
जय श्री राम। श्री रामनवमी के उपलक्ष्य में विशाल शोभा यात्रा शिवसेना अखंड भारत ਤੇ विश्व हिंदू संघ की ओर से ਪ੍ਰਧਾਨ ਸ਼੍ਰੀ ਅਜੇ ਮਹਿਤਾ ਦੀ ਅਗਵਾਈ ਚ 4 ਅਪ੍ਰੈਲ ਨੂੰ ਦਾਣਾ ਮੌਨੀ ਬਾਬਾ ਮੰਦਰ ਦਾਣਾ ਮੰਡੀ ਤੋਂ ਨਿਕਾਲੀ ਜਾ ਰਹੀ ਹੈ। ਇਹ 'ਚ ਆਓ ਆਪਾਂ ਸਾਰੇ ਫਗਵਾੜਾ ਵਾਸੀ, ਸਾਰੇ ਪੰਜਾਬ ਵਾਸੀ ਰਲ ਮਿਲ ਕੇ ਰਾਮਨਵਮੀ ਦਾ ਤਿਉਹਾਰ ਮਨਾਈਏ ਔਰ ਜਿਹੜੀ ਇਹ ਵਿਸ਼ਾਲ ਸ਼ੋਭਾ ਯਾਤਰਾ, ਇਹਦੇ ਵਿੱਚ ਅਸੀਂ ਆਪਣਾ ਸ਼ਾਮਲ ਹੋ ਕੇ ਇਹਨੂੰ ਵਧੀਆ ਬਣਾਈਏ ਔਰ ਸ਼ਹਿਰ 'ਚ ਵੱਖ ਬਾਜ਼ਾਰਾਂ 'ਚ ਬਾਜ਼ਾਰਾਂ ਸਜਾਈਏ ਔਰ ਲੰਗਰ ਦਾ ਇਹ ਨਸ਼ਾ ਕਰੀਏ। ਸਾਡੀ ਵੀ ਕੋਈ ਸਾਡੇ ਬਾਜ਼ਾਰ 'ਚ ਵੀ ਅਸੀਂ ਮਹਿਤਾ ਜੀ ਨੂੰ ਕਹਿੰਦੇ ਲੰਗਰ ਅਸੀਂ ਵੀ ਲਾਵਾਂਗੇ ਔਰ ਸਾਰੇ ਸਾਰੇ ਪ੍ਰੇਮੀ ਭਗਤਾਂ, ਰਾਮ ਭਗਤਾਂ ਨੂੰ ਰਾਮਨਵਮੀ ਦੀਆਂ ਲੱਖ ਲੱਖ ਮੁਬਾਰਕਾਂ ਔਰ ਵਿਸ਼ਾਲ ਸ਼ੋਭਾ ਯਾਤਰਾ ਤੇ ਆਓ ਸਭ ਰਲ ਮਿਲ ਕੇ ਇਹਨੂੰ ਆਪਾਂ ਹੋਰ ਵਧੀਆ ਬਣਾਈਏ ਜੀ। ਜੈ ਸ਼੍ਰੀ ਰਾਮ।
ਰਾਮਨਵਮੀ ਕੇ ਉਪਲਕਸ਼ ਵਿੱਚ ਫਗਵਾੜਾ ਵਿੱਚ ਵਿਸ਼ਾਲ ਸ਼ੋਭਾ ਯਾਤਰਾ 4 ਅਪ੍ਰੈਲ ਸ਼ੁੱਕਰਵਾਰ ਦੇ ਦਿਨ 3 ਵਜੇ ਨਿਕਾਲੀ ਜਾ ਰਹੀ ਹੈ। ਇਹ ਸ਼ੋਭਾ ਯਾਤਰਾ ਅਲੌਕਿਕ ਹੋਵੇਗੀ। ਸ਼ਹਿਰ ਵਾਸੀਆਂ ਨੂੰ ਅਪੀਲ ਹੈ, ਇਸ ਵਿੱਚ ਹਿੱਸਾ ਲੈ ਕੇ ਸ਼ਾਮਲ ਹੋ ਕੇ ਆਪਣਾ ਜੀਵਨ ਸਫਲ ਕਰੋ। ਮੇਰੇ ਵੱਲੋਂ ਪ੍ਰਬੰਧਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਔਰ ਸ਼ੁਭਕਾਮਨਾਵਾਂ। ਧੰਨਵਾਦ।
ਜੈ ਸ਼੍ਰੀ।